ਉਹੀ ਸਰਕਾਰ ਸਾਥੋਂ ਖੋਹ ਕੇ ਦਾਰੂ ਚੋਂ ਆਪ ਕੱਟੀ ਕੱਟੀ ਜਾਂਦੀ ਹੈ। ਇੱਥੇ ਇੱਕ ਸਰਕਾਰ ਇੱਕ ਇੱਕ 10 ਮਿੰਟ ਹੀ ਖੜ ਜੇ ਕੇ ਧੁੱਪੇ, ਜਾਂ ਅਸੀਂ ਪਾਣੀ ਭਰਾਂਗੇ। ਇਹ ਸਾਡੇ ਮਸਲੇ ਹੱਲ ਹੋਣੇ ਚਾਹੀਦੇ ਆ। ਅਸੀਂ ਬੁੜੀਆਂ ਬਹੁਤ ਦੁਖੀ ਆ, ਅਸੀਂ ਸ਼ਰਾਬ ਨਸ਼ੇ ਤੋਂ ਬਹੁਤ ਦੁਖੀ, ਸਾਡੇ ਬੱਚਿਆਂ ਦੀ ਜ਼ਿੰਦਗੀ ਬੇਕਾਰ ਹੋਈ ਜਾਂਦੀ ਹੈ।
ਵੀਰੇ, ਸਾਡੇ ਪਿੰਡ ਦੇ ਵਿੱਚ ਨਰੇਗਾ ਦਾ ਕੰਮ ਨਹੀਂ ਚੱਲਦਾ ਗਾ। ਪਿੰਡ ਦਾ ਸਰਪੰਚ ਸਾਈਨ ਨਹੀਂ ਕਰਦਾ ਸੀ, ਜੋਰਾ ਜਰ ਵੀ ਧੱਕੇ ਨਾਲ ਕੰਮ ਚਲਾਉਂਦੇ ਆ ਆਪਦਾ।
ਅਸੀਂ ਸਾਰੇ ਇਹ ਜਥੇਬੰਦੀ ਨੇ ਸਾਰਿਆਂ ਨੇ ਇਕੱਠੇ ਹੋ ਕੇ।
ਅੱਛਾ, ਧਰਨਾ ਲਾਇਆ ਸੀ ਕੋਈ?
ਹਾਂਜੀ, ਧਰਨਾ ਲਾਇਆ ਸੀ ਧਰਮਸ਼ਾਲਾ 'ਚ।
ਉਹ ਕਿਤੇ ਮਹੀਨਾ ਚੱਲ, ਇੱਕ ਹਫਤਾ ਚੱਲ ਗਿਆ, ਮਹੀਨਾ ਮਹੀਨਾ, ਫਿਰ 6-6 ਮਹੀਨੇ ਲੰਘ ਜਾਂਦੇ ਆਂ ਜੀ। ਬਸ ਸਲਾਹਾਂ ਕਰਦਿਆਂ ਦੇ।
ਜੀ।
200 ਦਿਨ ਦਾ ਸਾਨੂੰ ਕੰਮ ਚਾਹੀਦਾ, ਹਫਤੇ ਦੀ ਹਫਤੇ ਸਾਨੂੰ ਪੇਮੈਂਟ ਹੋਣੀ ਚਾਹੀਦੀ ਹੈ।
ਹੁਣ ਕਿੰਨੇ ਦਿਨਾਂ ਬਾਅਦ ਪੇਮੈਂਟ?
ਹੁਣ ਤਾਂ 3-3, 4-4 ਮਹੀਨੇ ਨਿਕਲ ਜਾਂਦੇ। ਆਥਣੇ ਸਾਨੂੰ ਰੋਟੀ ਸੌਣਾ ਨਹੀਂ ਮਿਲਦਾ, ਬੰਦੇ ਟਿਕਣ ਨਹੀਂ ਦਿੰਦੇ ਸਾਨੂੰ। ਇਹ ਬੰਦ ਹੋਣੀ ਚਾਹੀਦੀ ਹੈ।
ਅੱਛਾ, ਜਿਵੇਂ ਕਹਿੰਦੇ ਹੈਗੇ ਬਾਕੀ ਨਸ਼ੇ, ਉਵੇਂ ਸ਼ਰਾਬ ਵੀ ਨਸ਼ਾ ਹੈਗਾ, ਉਹ ਵੀ ਬੰਦ ਹੋਣੀ ਚਾਹੀਦੀ
ਹਾਂਜੀ, ਸਾਰਾ ਕੁਝ ਬੰਦ ਹੋਣਾ ਚਾਹੀਦਾ। ਹਾਂ, ਨਹੀਂ ਸਾਥੋਂ ਵੋਟਾਂ ਦੀ ਝਾਕ ਨਾ ਕਰਨ।
ਇਸ ਟਾਈਮ ਜਦੋਂ ਇਹ ਵੀਡੀਓ ਬਣਾ ਰਹੇ ਆ ਤੇ ਤੁਹਾਨੂੰ ਦੱਸ ਦਈਏ ਕਿ ਇਹ ਵੀਡੀਓ ਬਣਾਉਣ ਤੋਂ ਪਹਿਲਾਂ ਹੀ ਆ ਜਿਹੜਾ ਧੁੱਪੇ ਆਉਣ ਸਾਰ ਕੈਮਰਾ ਜਿਹੜਾ ਸਾਡਾ ਪੂਰਨ ਤੌਰ ਦੇ ਉੱਤੇ ਹੀਟ ਹੋ ਗਿਆ ਸੀਗਾ। ਫੇਰ ਵੀ ਕੋਸ਼ਿਸ਼ ਕਰ ਰਹੇ ਆ, ਰੁਮਾਲ ਗਿੱਲਾ ਤੇ ਇੱਕ ਦੋ ਵਾਰੀ ਫੇਰਿਆ ਤੇ ਹੁਣ ਕੈਮਰਾ ਸਾਡਾ ਹੋਸ਼ ਦੇ ਵਿੱਚ ਆਇਆ। ਤੇ ਤੁਹਾਨੂੰ ਦੱਸ ਦਈਏ ਕਿ 45 ਡਿਗਰੀ ਦੇ ਕਰੀਬ ਟੈਂਪਰੇਚਰ ਆ ਤੇ ਇਸ ਟਾਈਮ ਆ ਜਿਹੜਾ ਅਸੀਂ ਪਿੰਡ ਨੰਗਲ ਖੜੇ ਹੋਏ ਆ, ਜਿੱਥੇ ਨਰੇਗਾ ਦਾ ਕੰਮ ਚੱਲ ਰਿਹਾ ਤੇ ਬੀਬੀਆਂ ਜਿਹੜੀਆਂ ਇੱਥੇ ਨਰੇਗਾ ਦਾ ਕੰਮ ਕਰ ਰਹੀਆਂ ਹੈਗੀਆਂ। ਤੇ ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੇ ਲੋਕੀ ਅਕਸਰ ਇਹ ਕਮੈਂਟ ਕਰਦੇ ਆ ਸੋਸ਼ਲ ਮੀਡੀਆ ਦੇ ਉੱਤੇ, ਜਦੋਂ ਨਰੇਗਾ ਵਾਲੇ ਵੀਰਾਂ ਦੀਆਂ ਅਸੀਂ ਵੀਡੀਓ ਅਪਲੋਡ ਕਰਦੇ ਆ, ਉਹਨਾਂ ਦੀਆਂ ਮੁਸ਼ਕਲਾਂ, ਉਹਨਾਂ ਦੀਆਂ ਦਿੱਕਤਾਂ, ਉਹਨਾਂ ਦੀਆਂ ਡਿਮਾਂਡਾਂ ਕੀ ਆ। ਜਦੋਂ ਇਹ ਸਭ ਕੁਝ ਬਾਰੇ ਆ ਜਿਹੜਾ ਚਰਚਾ ਕਰਕੇ ਅਸੀਂ ਪਾਉਣੇ ਆ ਤਾਂ ਅਕਸਰ ਹੇਠਾਂ ਇਸ ਤਰ੍ਹਾਂ ਦੇ ਕਮੈਂਟ ਆਉਂਦੇ ਆ ਕਿ ਭਾਈ ਇਹ ਤਾਂ ਵਿਹਲੇ ਹੈਗੇ ਆ। ਪਰ ਜਿਨ੍ਹਾਂ ਨੂੰ ਇਹ ਲੱਗਦਾ ਹੈਗਾ ਕਿ ਵਿਹਲੇ ਆ, ਉਹ ਲਾਜ਼ਮੀ ਦੇਖ ਲੈਣ, ਕਿਉਂਕਿ ਜੇਕਰ ਧੁੱਪੇ ਵੀ ਬੈਠਣਾ ਹੋਵੇ ਇਹੋ ਜਿਹੇ ਵਿੱਚ, ਜਿਨ੍ਹਾਂ ਨੂੰ ਲੱਗਦਾ ਕਿ ਵਿਹਲੇ ਆ, ਉਹ ਇੱਕ ਵਾਰੀ ਆ ਕੇ ਆ ਜਿਹੜਾ ਕੰਮ ਕਰਨਾ ਤਾਂ ਦੂਰ ਦੀ ਗੱਲ ਆ, ਇੱਥੇ ਆ ਕੇ ਧੁੱਪੇ ਬਰਾਬਰ ਹੀ ਬੈਠ ਜਾਣ ਤਾਂ ਉਹਨਾਂ ਨੂੰ ਆ ਜਿਹੜਾ ਇਸ ਕੰਮ ਦਾ ਜਿਹੜਾ ਜਵਾਬ ਮਿਲ ਜੂਗਾ। ਬਾਕੀ ਨਰੇਗਾ ਕਾਮਿਆਂ ਦੀ ਇਹ ਹਮੇਸ਼ਾ ਡਿਮਾਂਡ ਰਹੀ ਹੈਗੀ ਆ, ਉਹ ਕਦੇ ਵੀ ਵਿਹਲੀਆਂ ਖਾਣ ਵਾਲੇ ਨਹੀਂਗੇ। ਉਹਨਾਂ ਦੀ ਇਹ ਡਿਮਾਂਡ ਆ ਕਿ ਸਾਨੂੰ ਆ ਜਿਹੜਾ ਲਗਾਤਾਰ 100 ਦਿਨ ਦਾ ਕੰਮ ਆ ਜਿਹੜਾ ਉਹ ਮਿਲਣਾ ਚਾਹੀਦਾ ਹੈਗਾ। ਤਾਂ ਜਿੱਥੇ ਇਸ ਟਾਈਮ ਆ ਜਿਹੜਾ ਉਹ ਝੋਨੇ ਦਾ ਸੀਜ਼ਨ ਚੱਲ ਰਿਹਾ ਤੇ ਉੱਥੇ ਪਿੰਡ ਨੰਗਲ ਦੇ ਵਿੱਚ ਆ ਜਿਹੜਾ ਨਾਲ ਨਾਲ ਨਰੇਗਾ ਦਾ ਕੰਮ ਵੀ ਚੱਲ ਰਿਹਾ ਹੈਗਾ। ਨਰੇਗਾ ਦੀਆਂ ਕੀ ਦਿੱਕਤਾਂ ਨੇ, ਕੀ ਸਮੱਸਿਆਵਾਂ ਨੇ, ਇਸ ਸੰਬੰਧੀ ਆ ਜਿਹੜਾ ਆਪਾਂ ਗੱਲਬਾਤ ਕਰਾਂਗੇ। ਬੀਬੀਆਂ ਇੱਥੇ ਕੁਝ ਕੰਮ ਕਰ ਰਹੀਆਂ ਨੇ। ਸਤਿ ਸ਼੍ਰੀ ਅਕਾਲ ਬੀਬੀ ਜੀ।
ਸਤਿ ਸ੍ਰੀ ਅਕਾਲ।
ਇਹ ਸੈੱਟ ਦਿਓ ਮਾਤਾ ਇੱਕ ਵਾਰੀ, ਹਾਂ, ਇੱਟ ਨਾ ਚੱਕੋ, ਵਜਨ ਆ ਇਹ। ਹਾਂ। ਅੱਛਾ ਮਾਤਾ ਜੀ, ਕੀ ਨਾਮ ਆ ਜੀ?
ਬਲਵੀਰ ਕੌਰ ਹੈ ਜੀ।
ਅੱਛਾ ਬੀਬੀ ਜੀ, ਇਹ ਦੱਸੋ ਕਿ ਕਿੰਨੇ ਦਿਨਾਂ ਤੋਂ ਇਹ ਤੁਹਾਡਾ ਨਰੇਗਾ ਦਾ ਕੰਮ ਚੱਲ ਰਿਹਾ?
ਇਹ ਹੋ ਗਏ ਹੋਣੇ ਆ 20-22 ਦਿਨ, 20-22 ਦਿਨਾਂ ਤੋਂ ਚੱਲਿਆ।
ਅੱਛਾ, 20-22 ਦਿਨਾਂ ਤੋਂ ਚੱਲਿਆ।
ਹਾਂ ਹਾਂ ਹਾਂ।
ਅੱਛਾ, ਕਿਵੇਂ ਚੱਲਿਆ ਹੈਗਾ ਇਹ ਕੰਮ? ਕੀ ਕੀ ਕੁਝ ਕਰਨਾ ਪਿਆ ਇਸ ਕੰਮ ਚਲਾਉਣ ਦੇ ਲਈ?
ਕਰਨਾ ਪਿਆ ਬਾਈ ਵੀ ਪਹਿਲਾਂ ਸਰਪੰਚ ਸਾਡਾ ਚੱਲਣ ਨਹੀਂ ਦਿੰਦਾ ਸੀ। ਅਸੀਂ ਹੁਣ ਗੁਰਪਾਲੀ ਨੇ ਚਲਾਇਆ ਵੀ ਸਾਰੇ ਭੈਣ ਭਰਾ ਇਕੱਠੇ ਹੋ ਕੇ ਅਸੀਂ। ਹਾਂ, ਹੁਣ ਚਲਾਇਆ ਸੀ।
ਅੱਛਾ।
20-22 ਦਿਨਾਂ ਪਿੱਛੋਂ।
ਹਾਂਜੀ, ਹੁਣ ਹਾਂਜੀ, ਕੀ ਕਹਿ ਰਹੇ ਸੀਗੇ ਮਾਤਾ?
ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਸਾਡੇ ਪਿੰਡ ਦੇ ਵਿੱਚ ਨਰੇਗਾ ਦਾ ਕੰਮ ਨਹੀਂ ਚੱਲਦਾ ਗਾ। ਪਿੰਡ ਦਾ ਸਰਪੰਚ ਸਾਈਨ ਨਹੀਂ ਕਰਦਾ ਸੀ, ਜੋਰਾ ਜਰ ਵੀ ਧੱਕੇ ਨਾਲ ਕੰਮ ਚਲਾਉਂਦੇ ਆ ਆਪਦਾ। ਗੁਰਪਾਲ ਨੰਗਲ ਚਲਵਾਉਂਦਾ ਏ ਕਹਿ ਕੇ।
ਨਹੀਂ, ਧੱਕਾ ਕਿਵੇਂ? ਕੋਈ ਇਕੱਠੇ ਹੁੰਨੇ ਜੀ?
ਬਹੁਤ ਧੱਕਾ ਕਰਦੀ ਹੈ ਤੇ ਅਸੀਂ ਧੱਕੇ ਨਾਲ ਹੀ ਚਲਾਉਂਦੇ ਆ, ਆਪਦੀ ਜੁਰਤ ਨਾਲ ਹੀ ਕੰਮ ਚਲਾਉਂਦੇ ਆ। ਨਹੀਂ ਪਿੰਡ ਦੀ ਪੰਚਾਇਤ ਕੰਮ ਚੱਲਣ ਦਿੰਦੀ।
ਜੀ।
ਬਸ ਠੀਕ ਹੈ।
ਅੱਛਾ ਬੀਬੀ, ਕੋਈ ਜਥੇਬੰਦੀ ਅਧੀਨ ਕੰਮ ਕਰਦੇ ਤੁਸੀਂ?
ਹਾਂਜੀ।
ਜੀ।
100 ਦਿਨ ਕੰਮ ਸਾਨੂੰ ਤਾਂ ਕੰਮ ਤਾਂ ਚਾਹੀਦਾ। 15 ਦਿਨ ਤਾਂ ਸਾਡੀ ਪੇਮੈਂਟ ਹੋਣੀ ਚਾਹੀਦੀ।
ਜੀ।
ਹਾਂਜੀ।
ਅੱਛਾ, ਹੁਣ 100 ਦਿਨਾਂ ਦਾ ਤਾਂ ਵੈਸੇ ਰੁਜ਼ਗਾਰ ਦੀ ਗਰੰਟੀ ਹੈਗੀ ਵੀ 100 ਦਿਨ ਮਿਲਣਾ ਹੁੰਦਾ, ਹੁਣ 100 ਦਿਨ ਪ੍ਰੋਪਰ ਮਿਲਦਾ?
ਨਹੀਂ ਜੀ, ਹਜੇ ਸਾਨੂੰ ਨਹੀਂ ਮਿਲਣ ਲੱਗਿਆ। ਘੱਟ ਮਿਲਦਾ, ਕਿਤੇ ਚਲਾਤਾ, ਕਿਤੇ ਨਹੀਂ ਚਲਾਤਾ।
ਅੱਛਾ।
ਪੰਚਾਇਤਾਂ ਦੀਆਂ ਆਪਦੀਆਂ ਮਰਜ਼ੀਆਂ।
ਅੱਛਾ, ਐਸ ਵਾਰ ਕਿਵੇਂ ਚਲਵਾਇਆ ਹੈਗਾ ਤੁਸੀਂ ਕੰਮ ਇਹ?
ਅਸੀਂ ਸਾਰੇ ਇਹ ਜਥੇਬੰਦੀ ਨੇ ਸਾਰਿਆਂ ਨੇ ਇਕੱਠੇ ਹੋ ਕੇ।
ਅੱਛਾ, ਧਰਨਾ ਲਾਇਆ ਸੀ ਕੋਈ?
ਹਾਂਜੀ, ਧਰਨਾ ਲਾਇਆ ਸੀ ਧਰਮਸ਼ਾਲਾ 'ਚ।
ਅੱਛਾ।
ਹਾਂਜੀ।
ਫੇਰ ਚੱਲੇਗਾ?
ਹਾਂਜੀ, ਹਾਂਜੀ।
ਜੀ। ਅੱਛਾ ਭੈਣੇ ਜੀ, ਦੱਸਿਓ ਕਿ ਨਰੇਗਾ ਦੇ ਕੰਮ ਦੀ ਜਿਹੜੀ ਆ ਕਿੰਨੀ ਕੁ ਜ਼ਿਆਦਾ ਅਹਿਮੀਅਤ ਲੱਗਦੀ ਹੈਗੀ ਤੁਹਾਡੀ ਜ਼ਿੰਦਗੀ ਦੇ ਵਿੱਚ, ਘਰ ਚਲਾਉਣ ਦੇ ਲਈ ਕਿੰਨੀ ਕੁ ਜ਼ਿਆਦਾ ਜ਼ਰੂਰਤ ਆ?
ਥੋੜ੍ਹੀ ਜਿਹੀ ਹੈ ਵੀਰੇ।
ਅੱਛਾ।
ਜਿੰਨਾ ਕੁ ਵੀ ਐਂ ਜੇ ਦਿਹਾੜੀ ਵਧਾਉਣੀ ਚਾਹੀਦੀ ਆ ਮਜ਼ਦੂਰਾਂ ਦੀ। ਇੰਨੀ ਕੁ ਦਿਹਾੜੀ ਨਾਲ ਖਰਚਾ ਚੱਲਦਾ ਹੀ ਨਹੀਂ ਗਰੀਬਾਂ ਦਾ।
ਅੱਛਾ, ਹੁਣ ਦਿਹਾੜੀ ਕਿੰਨੀ ਮਿਲਦੀ ਨਰੇਗਾ ਦੀ?
ਹੁਣ 300, ਪਤਾ ਨਹੀਂ 322 ਖਣੀ, 346 ਹੈ।
ਅੱਛਾ। ਅੱਛਾ, ਘੱਟੋ ਘੱਟ ਕਿੰਨੀ ਹੋਣੀ ਚਾਹੀਦੀ ਹੈ?
ਘੱਟੋ ਘੱਟ 500 ਰੁਪਈਆ ਦਿਹਾੜੀ ਹੋਣੀ ਚਾਹੀਦੀ।
ਜੀ। ਅੱਛਾ ਬੀਬੀ, 100 ਦਿਨਾਂ ਦੀ ਗਰੰਟੀ ਦਿੰਦੀ, 100 ਦਿਨ ਭਾਵੇਂ ਲੱਗਦੇ ਨਹੀਂ, ਪਰ ਵੱਧ ਤੋਂ ਵੱਧ ਕਿੰਨੇ ਦਿਨ ਚੱਲਣਾ ਚਾਹੀਦਾ ਕੰਮ?
ਵੱਧ ਤੋਂ ਵੱਧ 100 ਦਾ 200 ਚੱਲਣਾ ਚਾਹੀਦਾ ਜੀ। ਸਾਲ ਦੇ ਵਿੱਚ 200 ਚੱਲਣਾ ਚਾਹੀਦਾ। ਉਹ ਕਿਤੇ ਮਹੀਨਾ ਚੱਲ, ਇੱਕ ਹਫ਼ਤਾ ਚੱਲ ਗਿਆ, ਮਹੀਨਾ ਮਹੀਨਾ ਫਿਰ 6-6 ਮਹੀਨੇ ਲੰਘ ਜਾਂਦੇ ਆ ਜੀ। ਬਸ ਸਲਾਹਾਂ ਕਰਦਿਆਂ ਦੇ।
ਜੀ।
ਹਾਂਜੀ।
ਅੱਛਾ, ਬਹੁਤ ਸਾਰੇ ਪਿੰਡਾਂ ਦੇ ਵਿੱਚ, ਤੁਹਾਡੇ ਪਿੰਡ ਤਾਂ ਫੇਰ ਵੀ ਚੱਲ ਰਿਹਾ ਹੈਗਾ, ਬਹੁਤ ਸਾਰੇ ਪਿੰਡਾਂ ਦੇ ਵਿੱਚ ਜਮੇ ਹੀ ਨਹੀਂ ਚੱਲਦਾ ਹੈਗਾ।
ਅੱਛਾ ਜੀ।
ਅੱਛਾ, ਉਹਨਾਂ ਤੁਸੀਂ ਇੱਥੋਂ ਮੰਨ ਲਾ ਵੀ ਲੜ ਕੇ ਲਿਆਂਦਾ ਕੰਮ, ਦੂਜੇ ਪਿੰਡਾਂ ਦੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਦੂਜੇ ਪਿੰਡਾਂ ਨੂੰ ਅਸੀਂ ਇਹੀ ਸੁਨੇਹਾ ਦੇਵਾਂਗੇ ਵੀ ਆਪਾਂ ਭੈਣ ਭਰਾ ਸਾਰੇ ਇਕੱਠੇ ਰਲ ਕੇ ਕੰਮ ਚਲਾਈਏ ਜੀ। ਵੀ ਆਪਣਾ ਭੈਣ ਭਰਾਵਾਂ ਦਾ ਏਕਾ ਹੋਣਾ ਚਾਹੀਦਾ, ਫੇਰ ਹੀ ਆਪਾਂ ਨੂੰ ਕੰਮ ਮਿਲੂਗਾ ਵੀਰ ਜੀ।
ਜੀ।
ਹਾਂਜੀ।
ਬੀਡੀਓ ਦਫ਼ਤਰ ਜਾ ਕੇ ਚਲਾਉਣ ਇਕੱਠ ਮਾਰ ਕੇ।
ਹਾਂਜੀ ਮਾਤਾ, ਕੀ ਕਹਿ ਰਹੇ ਸੀ ਤੁਸੀਂ?
ਅਸੀਂ ਇਹੀ ਕਹਿ ਰਹੇ ਸੀ ਵੀ ਸਾਰੇ ਭੈਣ ਭਰਾ ਇਕੱਠੇ ਇਤਫਾਕ ਹੋਵੇ ਤੇ ਅਸੀਂ ਆਪਦਾ ਕੰਮ ਚਲਾਈਏ। 200 ਦਿਨ ਦਾ ਸਾਨੂੰ ਕੰਮ ਚਾਹੀਦਾ, ਹਫਤੇ ਦੀ ਹਫਤੇ ਸਾਨੂੰ ਪੇਮੈਂਟ ਹੋਣੀ ਚਾਹੀਦੀ ਹੈ।
ਹੁਣ ਕਿੰਨੇ ਦਿਨਾਂ ਬਾਅਦ ਪੇਮੈਂਟ ਹੁੰਦੀ ਤੁਹਾਡੀ?
ਹੁਣ ਤਾਂ 3-3, 4-4 ਮਹੀਨੇ ਨਿਕਲ ਜਾਂਦੇ। ਹਾਂਜੀ।
ਅੱਛਾ, ਔਰਤਾਂ ਦੀ ਜ਼ਿੰਦਗੀ ਦੇ ਵਿੱਚ ਇਸ ਕੰਮ ਦੀ ਜਿਹੜੀ ਕਿੰਨੀ ਕੁ ਮਹੱਤਤਾ ਮੰਨਦੇ ਹੈਗੇ ਆ ਤੁਸੀਂ? ਕਿਉਂਕਿ ਆਮ ਤੌਰ ਦੇ ਉੱਤੇ ਔਰਤਾਂ ਨੇ ਜਿਹੜਾ ਆਪਦੇ ਪੈਸੇ ਆਪਦੇ ਹੱਥ ਦੇ ਵਿੱਚ ਰੱਖਣੇ ਹੁੰਦੇ ਆ, ਕਿੰਨਾ ਕੁ ਜ਼ਰੂਰੀ ਸਮਝਦੇ ਆ ਵੀ ਕੰਮ ਇਹ ਮਿਲਣਾ ਹੀ ਮਿਲਣਾ ਚਾਹੀਦਾ?
ਇਹ ਸਾਡੇ, ਅਸੀਂ ਬੱਚੇ ਵੀ ਪੜ੍ਹਾਉਣੇ ਆ, ਅਸੀਂ ਉਹਨਾਂ ਦਾ ਲੀੜੇ ਕੱਪੜੇ ਦਾ ਖਰਚਾ ਵੀ ਕਰਨਾ, ਤੇ ਬੰਦਿਆਂ ਨੂੰ ਤਾਂ ਸ਼ਰਾਬ ਪਿਆ ਕੇ ਜਿਹੋ ਜਿਹਾ ਕੰਮ ਕਰਦੇ ਤੇ ਉਦੋਂ ਚੌਗੁਣੀ ਸਰਕਾਰ ਦਾਰੂ ਪਿਆ ਦਿੰਦੀ, ਬੁੜੀਆਂ ਨੂੰ ਤਾਂ ਕੀਤਾ ਪਿਆ ਕਮਲੇ।
ਨਹੀਂ, ਇਹ ਤਾਂ ਕਹਿੰਦੇ ਹੈਗੇ ਨਸ਼ਾ ਮੁਕਤ ਪੰਜਾਬ ਬਣਾਤਾ ਸੀ।
ਨਾ ਜੀ, ਉਦੋਂ ਵੀ ਵੱਧ ਗਈ ਸ਼ਰਾਬ ਤਾਂ। ਉਦੋਂ ਜਮਾਂ ਹੀ ਬੁੜੀਆਂ ਨੂੰ ਬੇਕਾਰ ਕਮਲੀਆਂ ਬਣਾਤਾ ਇਹਨਾਂ ਨੇ। ਘਰ ਘਰ ਲੜਾਈ ਹੈ। ਆਥਣੇ ਸਾਨੂੰ ਰੋਟੀ ਸੌਣਾ ਨਹੀਂ ਮਿਲਦਾ, ਬੰਦੇ ਟਿਕਣ ਨਹੀਂ ਦਿੰਦੇ ਸਾਨੂੰ।
ਜੀ।
ਇਹ ਬੰਦ ਹੋਣੀ ਚਾਹੀਦੀ ਹੈ।
ਜੀ। ਅੱਛਾ, ਜਿਵੇਂ ਕਹਿੰਦੇ ਹੈਗੇ ਬਾਕੀ ਨਸ਼ੇ, ਉਵੇਂ ਸ਼ਰਾਬ ਵੀ ਨਸ਼ਾ ਹੈਗਾ, ਉਹ ਵੀ ਬੰਦ ਹੋਣੀ ਚਾਹੀਦੀ ਹੈ।
ਹਾਂਜੀ, ਸਾਰਾ ਕੁਝ ਬੰਦ ਹੋਣਾ ਚਾਹੀਦਾ।
ਜੀ।
ਹਾਂ, ਨਹੀਂ ਸਾਥੋਂ ਵੋਟਾਂ ਦੀ ਝਾਕ ਨਾ ਕਰਨ।
ਜੀ।
ਸਰਕਾਰ ਸਾਥੋਂ ਵੋਟਾਂ ਦੀ ਝਾਕ ਨਾ ਕਰੇ ਫਿਰ। ਚਾਹੇ ਤਾਂ ਇਹ ਬੰਦ ਕਰਨ ਤੇ ਨਹੀਂ ਸਾਡੇ ਕੋਲੇ ਇੱਥੇ ਕੋਈ ਐਮਐਲਏ ਨਾ ਆਵੇ, ਕੋਈ ਨਾ ਇੱਥੇ ਆਵੇ। ਸਾਡੀ ਇੰਨੀ ਬੇਨਤੀ ਹੈ ਜੀ।
ਨਹੀਂ, ਯੁੱਧ ਨਸ਼ਿਆਂ ਵਿਰੁੱਧ ਚਲਾਇਆ ਸੀਗਾ ਪਿਛਲੇ ਦਿਨੀਂ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ, ਉਹ ਤਾਂ ਕਹਿੰਦੇ ਪੰਜਾਬ 'ਚੋਂ ਨਸ਼ਾ ਹੀ ਖਤਮ ਕਰਤਾ ਸਾਰੇ ਪਾਸੇ।
ਨਹੀਂ ਜੀ, ਨਹੀਂ ਹੋਇਆ। ਉਹ ਤਾਂ ਉਦੋਂ ਵੀ ਮੁੰਡੇ ਤਾਂ ਬੇਕਾਰ ਕਰਤੇ, ਬੁੜੀਆਂ ਸ਼ਰਾਬ ਨੇ ਕਮਲੀਆਂ ਕਰਤੀਆਂ, ਤੇ ਬੰਦੇ ਜਿਹੜੇ ਕਮਾਉਂਦੇ ਉਦੋਂ ਚੌਗੁਣੀ ਦਾਰੂ ਪੀ ਜਾਂਦੇ। ਤੇ ਸਾਰੀ ਰਾਤ ਅਸੀਂ ਦਿਨੇ ਧੰਦਾ ਕਰਦੀਆਂ, ਰਾਤ ਨੂੰ ਸਾਨੂੰ ਸੌਣ ਨਹੀਂ ਦਿੰਦੇ।
ਜੀ। ਸਾਡੇ ਨਾਲ ਪੰਜਾਬ ਖੇਤ ਮਜ਼ਦੂਰ ਯੂਨੀਅਨ ਤੋਂ ਆਗੂ ਗੁਰਪਾਲ ਨੰਗਲ ਜੀ ਵੀ ਮੌਜੂਦ ਨੇ, ਜੋ ਕਿ ਨਰੇਗਾ ਦੇ ਵਿੱਚ ਇਸ ਟਾਈਮ ਕੰਮ ਕਰ ਰਹੇ ਨੇ, ਖੁਦ ਵੀ ਕੰਮ ਕਰ ਰਹੇ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਬਾਈ ਜੀ, ਇਹ ਦੱਸਿਓ ਕਿ ਕਿਸ ਤਰ੍ਹਾਂ ਦਾ ਸੰਘਰਸ਼ ਆ ਜਿਹੜਾ ਵਾਰ-ਵਾਰ ਇਹ ਲੜਨਾ ਪੈ ਰਿਹਾ ਹੈਗਾ, ਇਹਦਾ ਪ੍ਰੋਪਰ ਸੋਲੂਸ਼ਨ ਕੀ ਹੋ ਸਕਦਾ ਹੈਗਾ?
ਦੇਖੋ ਜੀ, ਪ੍ਰੋਪਰ ਸੋਲੂਸ਼ਨ ਤਾਂ ਇਹ ਆ ਵੀ ਇਹ ਸਿਆਸਤ ਤੋਂ ਰਹਿਤ ਹੋਵੇ ਤੇ ਇਮਾਨਦਾਰੀ ਨਾਲ ਲੋਕਾਂ ਲਈ ਕੰਮ ਕਰਨਾ ਹੋਵੇ। ਫਿਰ ਇਹਦਾ ਪ੍ਰੋਪਰ ਸੋਲੂਸ਼ਨ ਹੈਗਾ ਵੀ ਫਿਰ ਤਾਂ ਲੋਕਾਂ ਨੂੰ ਕੰਮ ਮਿਲੂਗਾ। ਇਸ ਕਰਕੇ ਜਾਣੀ ਹਰੇਕ ਪਿੰਡ ਦੇ ਵਿੱਚ ਇਹ ਆ ਵੀ ਜਦੋਂ ਵੀ ਕੋਈ ਸਰਕਾਰ ਬਦਲਦੀ ਹੈ ਜਾਂ ਕੋਈ ਮਤਲਬ ਪੰਚਾਇਤ ਬਦਲਦੀ ਹੈ, ਉਹਨਾਂ ਦਾ ਇਸ ਗੱਲ ਤੇ ਜ਼ੋਰ ਹੁੰਦਾ ਵੀ ਮੇਟ ਬਦਲੋ, ਹੁਣ ਆਪਦੇ ਪੱਖ ਦਾ ਮੇਟ ਲਾਓ। ਮਤਲਬ ਇਹ ਆ ਵੀ ਅਸਲ ਮੇਟ ਬਦਲਣ ਨਾਲ ਦੋ ਗੱਲਾਂ ਇਹ ਹੈਗੀਆਂ। ਇੱਕ ਤਾਂ ਜਾਣੀ ਹਰੇਕ ਬੰਦੇ ਨੂੰ ਜਲੀਲ ਕਰ ਕਰ ਛੱਡਣਾ। ਜੇ ਮੰਨ ਲਓ ਪਿੰਡ 'ਚ ਕੋਈ ਪਹਿਲਾਂ ਮੇਟ ਲੱਗਾ, ਜਦੋਂ ਉਹਨੂੰ ਬਦਲਣਗੇ ਤਾਂ ਇੱਕ ਤਰ੍ਹਾਂ ਨਾਲ ਉਹਨੂੰ ਜਲੀਲ ਕਰਦੇ ਆ। ਜਦੋਂ ਉਹਨਾਂ ਨੇ ਦੂਜਾ ਲਾਤਾ, ਫਿਰ ਦੂਜੀ ਪੰਚਾਇਤ ਆ ਗਈ, ਉਦੋਂ ਉਹਦੇ ਵਾਲੇ ਮੇਟ ਨੂੰ ਬਦਲ ਦਿੰਦੇ ਆ। ਜਾਣੀ ਇਸ ਕਰਕੇ ਜਾਣੀ ਲਗਾਤਾਰ ਐਂ ਬੰਦਿਆਂ ਨੂੰ ਜਲੀਲ ਕਰਨ ਦਾ ਇੱਕ ਕੀਤਾ ਹੋਇਆ ਜਰੀਆ ਬਣਿਆ ਵਾ। ਇਸ ਕਰਕੇ ਮਜ਼ਦੂਰਾਂ ਦੀ ਹਜੇ ਐਂ ਚੇਤਨਾ ਨਹੀਂ ਵੀ ਉਹ ਇੰਨੀ ਗੱਲ ਤੇ ਹੀ ਕਹਿ ਸਕਣ ਵੀ ਭਾਈ ਅਸੀਂ ਮੇਟ ਦਾ ਕੋਈ ਸਾਡਾ ਮਾਮਲਾ ਨਹੀਂ ਹੈਗਾ, ਜਿਹੜਾ ਸਾਡਾ ਪਹਿਲਾਂ ਮੇਟ ਹੈ, ਕੋਈ ਭੈਣ ਲਾ ਰਹੀ ਹੈ, ਕੋਈ ਬੱਚੀ ਹੈ, ਕੋਈ ਜਿਹੜਾ ਵੀ ਲਾ ਰਿਹਾ ਵੀ ਉਹ ਠੀਕ ਲਾ ਰਿਹਾ, ਜੇ ਕੋਈ ਉਹਦੀ ਪ੍ਰੋਬਲਮ ਆ ਫਿਰ ਦੇਖ ਲਾਂਗੇ। ਵੀ ਜਾਣੀ ਉਹ ਮੇਟ ਵਾਲੇ ਇੰਨਾ ਕੁ ਲਾਲਚ ਦੇ ਦਿੰਦੇ ਆ ਬੰਦੇ ਨੂੰ ਕਿ ਮਜ਼ਦੂਰਾਂ ਦੇ ਗਰੁੱਪ ਖੜੇ ਕਰ ਦਿੰਦੇ ਆ। ਉਹਨਾਂ ਦੀ ਤਾਂ ਇੱਕ ਆਪਦੀ ਗੱਲ ਹੈ ਕਿ ਉਹਨੇ ਗਲਤ ਹਾਜ਼ਰੀਆਂ ਵੀ ਲਵਾਉਣੀਆਂ ਹੁੰਦੀਆਂ, ਹੋਰ ਕਰਨਾ ਹੁੰਦਾ, ਜਥੇਬੰਦੀਆਂ ਦੀ ਤਾਂ ਇਹ ਮਜਬੂਰੀ ਨਹੀਂ ਹੈਗੀ। ਇਸ ਕਰਕੇ ਸਾਡੇ ਪਿੰਡ ਵੀ ਪਹਿਲਾਂ ਰੌਲਾ ਪਿਆ ਹੈ ਤੇ ਅਸੀਂ ਇਸ ਗੱਲ ਦੇ ਉੱਤੇ ਕਦੇ ਗਰੁੱਪ ਪਿੰਡ 'ਚ ਬਣਨ ਨਹੀਂ ਦਿੱਤਾ। ਅਸੀਂ ਇਹ ਕਿਹਾ, ਪਹਿਲਾਂ ਸਾਡਾ ਮੇਰਾ ਭਤੀਜਾ ਹੀ ਲਾਉਂਦਾ ਸੀ, ਮੇਰੇ ਤੇ ਬੜੇ ਇਲਜ਼ਾਮ ਲਾਏ ਉਹਨਾਂ ਨੇ। ਆਪਾਂ ਖਾਤੇ ਕੱਢ ਕੇ ਲੋਕਾਂ ਨੂੰ ਦਿਖਾਇਆ ਵੀ ਆਹ ਕੋਈ ਮੇਰੇ ਜਵਾਕ ਦਾ, ਮੇਰਾ, ਕਿਸੇ ਦਾ ਕੋਈ ਇਹ ਕਹਿ ਦੇਵੇ ਵੀ ਸਾਡੇ ਪੈਸੇ ਆਏ ਹੋਣ, ਜਾਣੀ ਇਸ ਗੱਲ ਤੇ ਵੀ ਇੱਕ ਕੰਟਰਾਡਿਕਸ਼ਨ ਖੜੀ ਕੀਤੀ ਉਹਨਾਂ ਨੇ। ਇਹਦੇ ਬਾਵਜੂਦ ਅਸੀਂ 2 ਸਾਲ ਫਿਰ ਆਏ ਜਾਣੀ ਜਥੇਬੰਦੀ ਵੱਲੋਂ ਸੰਘਰਸ਼ ਵੀ ਕੀਤਾ, ਉਹ ਆਈਡੀ ਰੱਦ ਨਹੀਂ ਕਰਾ ਸਕੇ। ਪਰ ਜਿਹਨਾਂ ਨੂੰ ਮੁੜ ਕੇ ਅਸੀਂ ਆਪਦੀ ਜਿਹੜੀ ਬੱਚੀ ਨੂੰ ਕਹਿੰਦੇ ਸੀ ਵੀ ਇਹਨੂੰ ਲਾਓ, ਅਸੀਂ ਸੋਚਿਆ ਵੀ ਇਹ ਵੀ ਸਾਡੀ ਕੁੜੀ ਆ, ਫਿਰ ਕੀ ਪ੍ਰੋਬਲਮ ਹੈ। ਜਾਣੀ ਅਸੀਂ ਇੱਕ ਗਰੁੱਪ ਬਣਾਉਣ ਰੱਖਣ ਪਿੱਛੇ ਦੋ ਗਰੁੱਪ ਜਿਹੜੇ ਨਾ ਬਣਨ, ਉਹਦੇ ਵਾਸਤੇ ਅਸੀਂ ਜਾਣੀ ਆਪਣੇ ਮੁੰਡੇ ਨੂੰ ਪਿੱਛੇ ਕੀਤਾ ਵੀ ਨਹੀਂ ਲਾਉਣੀ ਅਸੀਂ ਹਾਜ਼ਰੀ। ਤਾਂ ਉਹ ਕੁੜੀ ਲਾ ਰਹੀ, ਅਸੀਂ ਸਾਰੇ ਕੰਮ ਕਰ ਰਹੇ ਆ ਸਾਡੇ।
ਇਹ ਤਾਂ ਫਿਰ ਸਾਡੇ ਆਖ ਦੇਣਗੇ ਇੱਕ ਦੇ ਗਲ ਚੋਂ ਬੇੜ ਲਾਈ ਤੇ ਦੂਜੀ ਤੇ ਪਾਤੀ।
ਜੀ।
ਇਹ ਕੰਮ ਅਸੀਂ ਨਹੀਂ ਹੋਣ ਦੇਣਾ। ਹਾਂਜੀ।
ਹੁਣ ਵੀ ਜਾਣੀ
ਬਸ ਨਸ਼ੇ ਜਮਾਂ ਬੰਦ ਕਰ ਹੋਣੇ ਚਾਹੀਦੇ ਆ। ਨਹੀਂ ਅਸੀਂ ਇੰਨੀਆਂ ਬੁੜੀਆਂ ਤੰਗ ਆ ਨਾ ਵੀ ਕੀ ਕਹਿਣ ਦੀ ਗੱਲ, ਸਾਨੂੰ ਸੌਣਾ ਨਹੀਂ ਮਿਲਦਾ, ਨਾ ਸਾਡੇ ਬੱਚਿਆਂ ਨੂੰ ਖਾਣਾ ਪੂਰਾ ਆਉਂਦਾ। ਇਹ ਸ਼ਰਾਬ 500 ਦਿਹਾੜੀ ਆ ਤੇ 300 ਦੀ ਸ਼ਰਾਬ ਪੀ ਜਾਂਦੇ ਆ, ਉਹ 200 ਸਾਡੇ ਫੇਰ ਨਹੀਂ ਪੱਲੇ ਪੈਂਦਾ। ਉਹ ਤਾਂ ਹੋਰ ਕੋਈ ਖਾ ਲੈਂਦੇ ਆ, ਭੁਜਗਾ ਖਾ ਲਿਆ ਕਿਤੇ, ਖੀਰੇ ਖਾ ਲਏ, ਸਾਡੇ ਪੱਲੇ ਕੀ ਪੈਂਦਾ? ਸਾਨੂੰ ਤਾਂ ਕੀਤਾ ਪਿਆ ਕਮਲੀਆਂ ਇਸ ਸ਼ਰਾਬ ਨੇ, ਨਸ਼ੇ ਨੇ ਬੁੜੀਆਂ ਨੂੰ। ਇਹ ਬੰਦ ਹੋਣੀ ਚਾਹੀਦੀ ਹੈ।
ਅੱਛਾ, ਕਿਤੇ ਨਾ ਕਿਤੇ ਮਾਤਾ ਇਹੋ ਅਜਿਹੇ ਵਿੱਚ ਇਹ ਵੀ ਹੈਗਾ ਨਰੇਗਾ ਦਾ ਕੰਮ ਬਹੁਤ ਜ਼ਿਆਦਾ ਜ਼ਰੂਰੀ ਨਹੀਂ ਲੱਗਦਾ ਵੀ ਆਪਦੀ ਕਮਾਈ ਤੇ ਕਮ ਸੇ ਕਮ ਆਪਦੇ ਕੋਲੇ ਰਵੇ?
ਰੱਖੀਏ ਅਸੀਂ ਕਿੱਥੋਂ ਜੀ, ਬੰਦੇ ਤਾਂ ਸਾਡੇ ਸ਼ਰਾਬਾਂ ਪੀ ਲੈਂਦੇ। ਤੇ ਹੁਣ ਫਿਰ ਅਸੀਂ ਤਾਂ ਬੱਚੇ ਚੰਨੇ ਬੰਨੇ ਲਾਉਣੇ ਹੀ ਆ ਪੜਾ ਕੇ।
ਜੀ।
ਅਸੀਂ ਸਾਡੇ ਬੰਦੇ ਬੱਚਿਆਂ ਦੀ ਜ਼ਿੰਦਗੀ ਬਰਬਾਦ ਹੁੰਦੀ ਹੈ। ਇਹ ਸਰਕਾਰ ਸਾਡੀ ਗੱਲ ਸੁਣ ਲੇ ਤੇ ਨਹੀਂ ਅਸੀਂ ਇਹਨਾਂ ਦਾ ਰਾਹ ਫਿਰ ਇੱਧਰ ਹੋਊਗਾ, ਸਾਡਾ ਇੱਧਰ ਹੋਊਗਾ।
ਅੱਛਾ ਗੁਰਪਾਲ ਜੀ, ਇਹ ਹੁੰਦਾ ਹੈਗਾ ਕਿ 100 ਦਿਨ ਦੀ ਗਰੰਟੀ ਦਾ ਕਾਨੂੰਨ ਹੈਗਾ, ਵਾਕਈ ਹੀ 100 ਦਿਨ ਮਿਲ ਜਾਂਦੇ ਹੈਗੇ?
ਨਹੀਂ ਜੀ, ਦੇਖੋ ਪਹਿਲੀ ਗੱਲ ਤਾਂ ਜਿਹੜੀ ਉਹ 100 ਦਿਨ ਦੀ ਗੱਲ ਕਰਦੇ ਆ, 100 ਦਿਨ ਪੰਜਾਬ 'ਚ ਕਿਤੇ ਉਹ ਕਹਿ ਕੇ ਦਿਖਾ ਦੇਣ ਵੀ ਇੱਥੇ 100 ਦਿਨ ਮਿਲਿਆ। ਜਾਣੀ ਕੁੱਲ ਰਿਪੋਰਟਾਂ ਮੁਤਾਬਕ ਜੇ ਪੂਰੇ ਪੰਜਾਬ ਦੀ ਜਾਂ ਪੂਰੇ ਹਿੰਦੁਸਤਾਨ ਦੀ ਗੱਲ ਕਰਨੀ ਹੋਵੇ ਤਾਂ 3 ਦਿਨ ਜਾਂ 4 ਦਿਨ ਤੋਂ ਵੱਧ ਕੰਮ ਹੀ ਨਹੀਂ ਚੱਲਦਾ ਜਿੰਨਾ ਕਿ ਬਜਟ ਰੱਖਦੇ ਆ। ਲਗਾਤਾਰ ਬਜਟ ਘਟਾਏ ਜਾ ਰਹੇ ਆ, ਕੰਮ ਨੂੰ ਬੰਦ ਕਰਨ ਵਾਲੇ ਪਾਸੇ ਨੂੰ ਤੁਰੇ ਹੋਏ ਆ। ਜਿਵੇਂ ਕੱਚੇ ਰਾਹਾਂ ਦਾ ਬੰਦ ਕਰਤਾ, ਪਿੰਡ ਦੀ ਸਫਾਈ ਦਾ ਕੰਮ ਬੰਦ ਕਰਤਾ, ਜਾਣੀ ਆ ਛੱਪੜਾਂ ਦਾ ਕੰਮ ਬੰਦ ਕਰਤਾ। ਇਸ ਕਿਸਮ ਦੇ ਜਦੋਂ ਕੰਮ ਬੰਦ ਕਰਨ ਲੱਗੇ ਹੋਏ ਆ, ਪਹਿਲੀ ਗੱਲ ਤਾਂ ਇਹ ਵੀ ਸਰਕਾਰ ਦਾ ਇਹ ਇਰਾਦਾ ਨਹੀਂ ਹੈਗਾ, ਉਹਨਾਂ ਦੀ ਨੀਤ ਸਾਫ਼ ਨਹੀਂ ਹੈਗੀ। ਉਹ ਇਹਨੂੰ ਸਮਝਦੇ ਆ ਕਿ ਇਹ ਫੰਡਰ ਕੰਮ ਹੈ, ਇਹ ਤੋਂ ਕੋਈ ਉਹ ਨਹੀਂ। ਜਿੱਥੇ ਉਹਨਾਂ ਨੇ ਕੰਮ ਤੇ ਲਾਉਣਾ ਹੈ, ਉਹ ਆਊਟਪੁੱਟ ਵਾਲਾ ਕੰਮ ਨਾ ਸਰਕਾਰ ਦੇਣ ਨੂੰ ਤਿਆਰ ਆ, ਨਾ ਪਿੰਡ ਦੀਆਂ ਪੰਚਾਇਤਾਂ ਦੇਣ ਨੂੰ ਤਿਆਰ ਹੈ। ਮੰਨ ਲਓ ਜੇ ਇੱਥੇ ਕੋਈ 10 ਲੱਖ ਰੁਪਈਆ ਪਿੰਡ ਦੇ ਵਿੱਚ ਨਰੇਗਾ 'ਚ ਲੱਗਦਾ ਹੈ ਤੇ ਉਹਦੀ 20 ਲੱਖ ਰੁਪਈਆ ਮਤਲਬ ਆਮਦਨ ਵੀ ਹੋਵੇ।
ਤੁਹਾਡੇ ਕਹਿਣ ਦਾ ਮਤਲਬ ਪ੍ਰੋਡਕਸ਼ਨ ਦੇ ਕੰਮਾਂ
ਪ੍ਰੋਡਕਸ਼ਨ ਦੇ ਕੰਮਾਂ 'ਚ ਨਹੀਂ ਲਾ ਰਹੇ, ਉਹ ਲਾਉਣਾ ਚਾਹੀਦਾ ਹੈ। ਅਸੀਂ ਸਰਕਾਰ ਨੂੰ ਵੀ ਇਹ ਸਲਾਹ ਦਿੱਤੀ ਹੈ, ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਦਾ ਜਿਹੜਾ ਸਾਂਝਾ ਮੋਰਚਾ ਬਣਿਆ, ਜਿਹਦੇ 'ਚ ਪੰਜਾਬ ਸਰਕਾਰ ਦਾ ਮੁੱਖ ਮੰਤਰੀ ਹੈ ਜਿਹੜਾ, ਉਹ ਇੱਕ ਤਰ੍ਹਾਂ ਨਾਲ ਸਾਡੀਆਂ ਮੰਗਾਂ ਨੂੰ ਚਮਟੇ ਨਾਲ ਵੀ ਛੂਹਣ ਨੂੰ ਤਿਆਰ ਨਹੀਂ ਹੈਗਾ। ਉਸ ਮੰਗਾਂ ਦੇ ਸੈੱਟ ਦੇ ਵਿੱਚ ਇਹ ਗੱਲ ਆ ਕਿ ਇੱਥੇ ਪੂਰਾ ਸਾਲ ਕੰਮ ਦਿੱਤਾ ਜਾਵੇ, 700 ਰੁਪਈਆ ਦਿਹਾੜੀ ਕੀਤੀ ਜਾਵੇ, ਤਾਂ ਮਤਲਬ ਜਿਹੜੀਆਂ ਪੈਨਸ਼ਨਾਂ ਦੇ ਹੋਰ ਸਾਰੇ ਰੁਜ਼ਗਾਰ ਦੇ ਨਾਲ ਸੰਬੰਧਿਤ ਮਸਲੇ ਹੈਗੇ ਆ। ਪਰ ਇਸ ਮਸਲੇ ਦੇ ਵਿੱਚ ਅਸੀਂ ਇਹ ਕਿਹਾ ਕਿ ਇੱਥੇ ਜਿੰਨੀਆਂ ਪੰਚਾਇਤੀ ਜ਼ਮੀਨਾਂ ਪਈਆਂ ਰੋਡਾਂ ਦੇ ਉੱਤੇ ਆ, ਤੁਸੀਂ ਇੱਥੇ ਮਤਲਬ ਫਲਦਾਰ ਬੂਟੇ ਲਵਾਏ ਜਾ ਸਕਦੇ ਆ, ਉਹਨਾਂ ਪਿੰਡਾਂ ਨੂੰ ਮਜ਼ਦੂਰਾਂ ਨੂੰ ਜ਼ਿੰਮੇਵਾਰੀ ਦਿੱਤੀ ਜਾ ਸਕਦੀ ਹੈ। ਉਹ ਪਿੰਡਾਂ ਦੀ ਜ਼ਿੰਮੇਵਾਰੀ ਲਾਓ ਵੀ ਤੁਹਾਡੇ ਜਦੋਂ ਤੱਕ ਇਹ ਬੂਟੇ ਤਿਆਰ ਨਹੀਂ ਹੁੰਦੇ, ਓਨਾ ਚਿਰ ਤੁਸੀਂ ਇੱਥੇ ਕੰਮ ਕਰਨਾ ਹੈ। ਉਸ ਤੋਂ ਬਾਅਦ ਉੱਥੇ ਮਜ਼ਦੂਰਾਂ ਨੂੰ ਉਹ ਫਲ ਤੋੜਨ ਤੇ ਰੱਖਿਆ ਜਾ ਸਕਦਾ ਹੈ, ਉਹਦਾ ਜੂਸ ਬਣਾ ਕੇ ਵੇਚਿਆ ਜਾ ਸਕਦਾ ਹੈ। ਉਹਦੇ ਵਾਸਤੇ ਵੈਨਾਂ ਦੀ ਲੋੜ ਪਊਗੀ, ਉਹਦੇ ਵਾਸਤੇ ਜੂਸ ਦੀ ਸਪਲਾਈ ਦੀ ਲੋੜ ਪਊਗੀ। ਇਹ ਬਹੁਤ ਵੱਡੀ ਇੱਕ ਚੇਨ ਆ ਜਿਹੜੀ ਮਤਲਬ ਇਸ ਗੱਲ ਦੇ ਵਿੱਚ ਵਧਾਰਾ ਪਸਾਰਾ ਕਰ ਸਕਦੀ ਹੈ। ਜਿਹੜਾ ਇੱਥੋਂ ਦਾ ਭਗਵੰਤ ਮਾਨ ਕਹਿ ਰਿਹਾ ਕਿ ਸੈਂਟਰ ਸਾਨੂੰ ਗ੍ਰਾਂਟ ਨਹੀਂ ਦੇ ਰਿਹਾ, ਅਸੀਂ ਇਹ ਕਹਿੰਦੇ ਆ ਕਿ ਤੁਸੀਂ ਇੱਥੇ ਪ੍ਰੋਡਕਸ਼ਨ ਹੋਵੇ, ਇੱਥੇ ਆਊਟਪੁੱਟ ਨਿਕਲੇ, ਤਾਂ ਤੁਸੀਂ ਸੈਂਟਰ ਤੋਂ ਮੰਗ ਹੀ ਨਹੀਂ ਸਕਦੇਗੇ। ਤੁਹਾਨੂੰ ਤਾਂ ਇੱਥੋਂ ਹੀ ਆਮਦਨ ਬਹੁਤ ਹੋਊਗੀ, ਪਰ ਨੀਤ ਨਹੀਂ ਸਾਫ਼। ਉਹ ਕਾਰਪੋਰੇਟ ਘਰਾਣਿਆਂ ਵਾਲੇ ਪਾਸੇ ਨੂੰ ਜਾਣੀ ਸਾਰਾ ਕੁਝ ਕਰ ਰਹੇ ਆ, ਇੱਥੇ ਸਸਤੀ ਲੇਬਰ ਦੇਣ ਵਾਲੇ ਪਾਸੇ ਸੋਚ ਰਹੇ ਆ। ਇਹ ਜਿਹੜੇ ਕੰਮ ਕਾਰ ਆ, ਇਹਨਾਂ ਨੂੰ ਬੰਦ ਕਰਨਾ ਚਾਹੁੰਦੇ ਆ। ਇਸ ਕਰਕੇ ਅਸੀਂ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ ਵੀ ਇਹ ਮੰਗ ਕਰਦੇ ਆ ਕਿ ਦੇਖੋ, ਜਿਹੜਾ ਪੂਰਾ ਸਾਲ ਹੀ ਕੰਮ ਦਿਓ। ਜਾਣੀ ਕੋਈ ਦੋਸਤ ਉਦੋਂ ਕਹਿੰਦਾ, ਇਹ ਤਾਂ ਕਹਿੰਦੇ ਪੂਰਾ ਸਾਲ ਦਿਓ, ਤੁਸੀਂ ਲੋਕਾਂ ਦੇ ਹੱਥ ਵਿਹਲੇ ਕਰਤੇ ਆ। ਤੁਸੀਂ ਦੇਖ ਸਕਦੇ ਹੋ ਇੱਥੇ ਬਹੁਤ ਪੜ੍ਹੀਆਂ ਲਿਖੀਆਂ ਕੁੜੀਆਂ ਵੀ ਨਰੇਗਾ ਦੇ ਤੁਸੀਂ ਬਹੁਤ ਥਾਵਾਂ ਤੇ ਦੇਖਦੇ ਹੋਵੋਗੇ। ਇੱਥੇ ਮੁੰਡੇ ਪੜ੍ਹੇ ਲਿਖੇ ਆ, ਜਿਹਨੂੰ ਰੁਜ਼ਗਾਰ ਨਹੀਂ ਮਿਲਦਾ, ਉਹ ਵੀ ਇੱਥੇ ਆ ਜਾਂਦੇ ਆ, ਉਹ ਵੀ ਕੰਮ ਕਰਦੇ, ਕਿਉਂਕਿ ਹੋਰ ਕੋਈ ਕੰਮ ਹੀ ਨਹੀਂ ਰਹਿ ਗਿਆ। ਆ ਹੁਣ 15-20 ਦਿਨ ਦਾ ਕੰਮ ਹੈਗਾ, ਝੋਨੇ ਦਾ ਸੀਜ਼ਨ ਹੈ, ਉਸ ਤੋਂ ਬਾਅਦ ਫੇਰ ਲੋਕ ਵਿਹਲੇ ਆ। ਵੀ ਜਾਣੀ ਖੋਹ ਕਿੰਨਾ ਲਿਆ ਤੁਸੀਂ ਲੋਕਾਂ ਤੋਂ, ਵਾਢੀ ਖੋਹ ਲਈ, ਲੋਕਾਂ ਤੋਂ ਝੋਨੇ ਦੀ ਚੜ੍ਹਾਈ ਖੋਹ ਲਈ, ਲੋਕਾਂ ਤੋਂ ਹੜੰਬੇ ਖੋਹ ਲਏ, ਲੋਕਾਂ ਤੋਂ ਤੂੜੀ ਦੀ ਢੁਆਈ ਖੋਹ ਲਈ, ਸਾਰਾ ਕੁਝ ਤਾਂ ਤੁਸੀਂ ਖੋਹ ਲਿਆ। ਨਰਮਿਆਂ ਦਾ ਕੰਮ ਖੋਹ ਲਿਆ, ਨਰਮੇ ਦੀ ਚੁਗਾਈ ਚੱਲਦੀ ਸੀ, ਛਟੀਆਂ ਪੱਟਣ ਦਾ ਕੰਮ ਚੱਲਦਾ ਸੀ, ਕਿੰਨੇ ਕੰਮ ਸੀਗੇ, ਉਹ ਕੰਮ ਖੋਹ ਕੇ ਜਾਣੀ ਨਰੇਗਾ ਦੇ ਕਿੱਲੇ ਨਾਲ ਬੰਨ੍ਹਤਾ ਇਹਨਾਂ ਨੇ। ਨਰੇਗਾ ਤੋਂ ਸਿਵਾ ਹੋਰ ਕੁਝ ਨਹੀਂ ਹੈਗਾ। ਇਸ ਕਰਕੇ ਸਾਡੀ ਇਹ ਸਰਕਾਰ ਤੋਂ ਮੰਗ ਹੈ ਕਿ ਨਰੇਗਾ ਦਾ ਕੰਮ ਜੇ ਦੇਣਾ ਤੇ ਉਹ ਸਰਕਾਰ ਪੂਰਾ ਸਾਲ ਦੇਵੇ, ਇਹਦੀ ਦਿਹਾੜੀ 700 ਰੁਪਿਆ ਕਰੇ, ਹਿਸਾਬ 15 ਦਿਨਾਂ ਬਾਅਦ ਹੋਣਾ ਚਾਹੀਦਾ ਇਹਦਾ, ਤਾਂ ਕਿ ਲੋਕਾਂ ਦੇ ਘਰ ਦੇ ਵਿੱਚ ਨਰੇਗਾ ਕਾਨੂੰਨ ਮੁਤਾਬਕ ਤਾਂ ਇਹ ਵੀ ਹੈ ਵੀ ਸ਼ਾਮ ਨੂੰ ਕੁਝ ਪੈਸੇ ਮਜ਼ਦੂਰ ਨੂੰ ਦਿੱਤੇ ਜਾਣ ਤਾਂ ਕਿ ਉਹਦਾ ਚੁੱਲ੍ਹਾ ਜਿਹੜਾ ਤਪ ਸਕੇ ਤੇ 15 ਦਿਨਾਂ ਬਾਅਦ ਉਹਦਾ ਹਿਸਾਬ ਕੀਤਾ ਜਾਵੇ। ਇਸ ਕਰਕੇ ਜਾਣੀ ਇੱਥੇ ਕੁਝ ਨਹੀਂ ਹੋ ਰਿਹਾ ਉਸ ਤਰ੍ਹਾਂ ਦਾ। ਤੇ ਜ਼ੋਰ ਇਸ ਗੱਲ ਤੇ ਪਿੰਡ ਦੀਆਂ ਪੰਚਾਇਤਾਂ ਦਾ ਲੱਗਦਾ ਹੈ ਕਿ ਆਹ ਮੇਟ ਬਦਲ ਦਿਓ, ਉਹ ਮੇਟ ਬਦਲ ਦਿਓ, ਲੋਕਾਂ ਨੂੰ ਖੱਜਲ ਖੁਆਰ ਕੀਤਾ ਜਾਂਦਾ। ਹੁਣ ਸਾਡੇ ਪਿੰਡ ਦੇ ਵਿੱਚ ਜਾਣੀ ਇੱਕ ਮਹੀਨਾ ਪਹਿਲਾਂ ਕੰਮ ਚੱਲਦਾ ਸੀ, ਪਰ ਪਿੰਡ ਦੀ ਪੰਚਾਇਤ ਇਸ ਗੱਲ ਤੇ ਕੰਮ ਰੋਕ ਕੇ ਬੈਠੀ ਹੋਈ ਸੀ, ਮੇਟ ਬਦਲਣਾ ਹੈ। ਅਸੀਂ ਕਿਹਾ ਵੀ ਜੇ ਮਜ਼ਦੂਰ ਦੱਸ ਸਕਦੇ ਆ, ਮਜ਼ਦੂਰਾਂ ਨੂੰ ਕੋਈ ਪ੍ਰੋਬਲਮ ਆ, ਉਹ ਮੇਟ ਬਦਲ ਦੇਣ, ਕੀ ਪ੍ਰੋਬਲਮ ਹੈ? ਅਸੀਂ ਤਾਂ ਇਹ ਕਹਿੰਦੇ ਇੱਥੇ ਡੀਸੀ ਵੀ ਲੋਕ ਚੁਣਨ, ਲੋਕਾਂ ਨੂੰ ਜੇ ਨਹੀਂ ਡੀਸੀ ਠੀਕ ਲੱਗਦਾ ਉਹ ਪਾਸੇ ਕਰ ਦੇਣ, ਪਰ ਉਹਨਾਂ ਨੂੰ ਤਾਂ ਮੇਟ ਵੀ ਲੋਕਾਂ ਦਾ ਚੁਣਿਆ ਹੋਇਆ ਪਸੰਦ ਨਹੀਂ ਹੈਗਾ ਤੇ ਡੀਸੀ ਵਾਲੀ ਤਾਂ ਗੱਲ ਹੀ ਵੱਡੀ ਹੈ। ਇਸ ਵਾਸਤੇ ਜਾਣੀ ਸਾਡਾ ਇਹ ਹੈਗਾ ਕਿ ਜਿਹੜਾ ਮੇਟਾਂ ਮੂਟਾਂ ਦੇ ਰੌਲੇ ਪਾਉਂਦੇ ਆ, ਲੋਕਾਂ ਨੂੰ ਖੱਜਲ ਖੁਆਰ ਕੀਤਾ ਜਾ ਰਿਹਾ। ਇੱਕ ਮਹੀਨੇ ਤੋਂ ਤਾਂ ਜਾਣੀ ਸਾਡਾ ਹੀ ਕੰਮ ਆ ਜਿਹੜਾ ਮਜ਼ਦੂਰਾਂ ਦਾ, ਇਹਨਾਂ ਨੇ ਇੱਕ ਮਹੀਨਾ ਮਾਰਤਾ। ਤੇ ਹੁਣ ਵੀ ਅਸੀਂ ਜਥੇਬੰਦੀ ਦੇ ਜ਼ੋਰ ਫਿਰ ਧਰਨਾ ਲਾਇਆ, ਪਿੰਡ 'ਚ ਇਕੱਠ ਕੀਤਾ, ਰੈਲੀ ਕੀਤੀ, ਬੀਡੀਓ ਦਫ਼ਤਰ ਧਰਨਾ ਲਾਉਣ ਦਾ ਫੈਸਲਾ ਕੀਤਾ। ਫਿਰ ਕਿਤੇ ਜਾ ਕੇ ਜਾਣੀ ਆ ਕੰਮ ਚੱਲਿਆ ਤੇ ਇਹ ਵੀ ਪਤਾ ਨਹੀਂ ਇਹ ਹਫ਼ਤੇ ਦਾ ਹੀ ਚੱਲੇ, ਉਸ ਤੋਂ ਬਾਅਦ ਫਿਰ ਬੰਦ ਕਰ ਦੇਣ, ਫਿਰ ਸਾਨੂੰ ਇਸ ਤੇ ਸੰਘਰਸ਼ ਕਰਨਾ ਪਵੇ।
ਜੀ, ਧੰਨਵਾਦ ਜੀ।